ਰਾਜ, ਤੁਸੀਂ ਫਿਰ ਪੱਕਾ ਇਰਾਦਾ ਬਣਾਇਆ ਨਾ ਹੁਣ ਘਰ ਲੈਣ ਦਾ ਸ਼ਹਿਰ 'ਚ?
ਹਾਂ ਦਲਜਿੰਦਰ, ਮੈਂ ਨਾ ਪੱਕਾ ਇਰਾਦਾ ਬਣਾ ਲਿਆ। ਜਿੱਦਣ ਤੂੰ ਮੇਰੇ ਕੋਲ ਗਈ ਸੀ ਨਾ ਤੇ ਜਿੱਦਾਂ ਤੂੰ ਮੈਨੂੰ ਸਮਝਾਇਆ ਨਾ, ਤੇ ਮੇਰੇ ਮਨ ਦੇ ਵਿੱਚ ਨਾ ਬਹਿ ਗਈ ਵੀ ਵਾਕਿਆ ਹੀ ਇੱਥੇ ਮੈਂ ਕੀ ਕਰਨਾ ਪੇਂਡੂ ਜਿਹਾ, ਕਿਤੇ ਸ਼ਹਿਰ 'ਚ ਲੈਨੇ ਕੋਠੀ ਤੇ ਵਧੀਆ ਹੋ ਜਾਊਗਾ।
ਆ ਤੇ ਤੂੰ ਨਾ ਬਹੁਤ ਵਧੀਆ ਸੋਚਿਆ ਵਾ। ਤੇ ਮੇਰੀ ਗੱਲ ਸੁਣ, ਘਰ ਦੇ ਜਿਹੜੇ ਕਾਗਜ਼ ਆ ਉਹ ਤੇ ਤੇਰੇ ਕੋਲ ਹੀ ਆ ਨਾ?
ਨਹੀਂ ਦਲਜਿੰਦਰ, ਉਹ ਮੇਰੇ ਕੋਲ ਨਹੀਂ ਗੇ, ਉਹ ਤੇ ਮੰਮੀ ਡੈਡੀ ਹੋਣਾ ਕੋਲ ਆ। ਤੇ ਮੈਂ ਤੇ ਸੋਚਿਆ ਹੀ ਨਹੀਂ ਵੀ ਇਹ ਕਾਗਜ਼ ਵੀ ਰੱਖਣੇ ਸੀ ਆਪਣੇ ਕੋਲ।
ਲੈ ਰਾਜ, ਕਿਵੇਂ ਦੀਆਂ ਗੱਲਾਂ ਕਰਦੀ ਆਂ? ਤੇਰੇ ਦਿਮਾਗ 'ਚ ਇਹ ਗੱਲ ਆਈ ਨਹੀਂ? ਮੰਨ ਲਓ ਕੱਲ ਨੂੰ ਉਹਨਾਂ ਨੂੰ ਕੁਛ ਹੋ ਜੇ ਤੇ ਉਹਨਾਂ ਨੇ ਤੇ ਸਾਰਾ ਕੁਛ ਆਪਣੀ ਕੁੜੀ ਦੇ ਨਾਂ ਕਰ ਦੇਣਾ ਵਾ, ਤੇ ਫੇਰ ਤੂੰ ਕੀ ਕਰੇਂਗੀ?
ਹਾਏ, ਇਹ ਤੇ ਮੈਂ ਕਿਤੇ ਸੋਚਿਆ ਹੀ ਨਹੀਂ ਮਾਸਾ ਜਿੰਨਾ ਵੀ। ਤੇ ਚੱਲ ਕੋਈ ਨਹੀਂ, ਜੇ ਰਹੀ ਗੱਲ ਇਹ ਗੱਲ ਵਾ ਨਾ, ਤੇ ਮੈਂ ਕਾਗਜ਼ ਉਹਨਾਂ ਕੋਲ ਬਹਾਨੇ ਨਾਲ ਲੈ ਲੈਣੀ ਆ।
ਇਹ ਹੀਗਾ ਨਾ, ਜੇ ਮੰਨ ਲਓ ਪੇਪਰ ਹੁੰਦੇ ਨਾ, ਜੇ ਕੋਠੀ ਉਹਨਾਂ ਦੇ ਨਾਮ ਵੀ ਹੁੰਦੀ ਤਾਂ ਵੀ ਅਸੀਂ ਨਾ, ਅੱਜ ਕੱਲ੍ਹ ਤੈਨੂੰ ਪਤਾ ਸੌ ਚੱਲਦਾ ਵਾ, ਅਸੀਂ ਕਿਸੇ ਨੂੰ ਪੈਸਾ ਧੇਲਾ ਦੇ ਕੇ ਨਾ ਤੇ ਸਾਰੇ ਕੰਮ ਕਰਵਾ ਲੈਣੇ ਸੀਗੇ। ਪਰ ਹੁਣ ਇਹ ਆ ਵੀ ਪੇਪਰ ਵੀ ਉਹਨਾਂ ਦੇ ਕੋਲ ਵਾ, ਤੇ ਹੁਣ ਕਿਵੇਂ ਹੋ ਸਕਦਾ ਏ?
ਇਹ ਤੇ ਮੈਂ ਕੁਝ ਸੋਚਿਆ ਹੀ ਨਹੀਂ। ਤੂੰ ਤੇ ਹਾਂ ਗੱਲ ਕਰਕੇ ਨਾ ਤੇ ਮੇਰੇ ਮਨ ਦੇ ਵਿੱਚ ਹੋਰ ਹੀ ਬੋਝ ਪਾਤਾ। ਪਰ ਮੈਨੂੰ ਜਦੋਂ ਨਾ ਘਰ ਦੇਤਾ ਨਾ, ਤੇ ਮੈਂ ਤੇ ਇੰਨੇ 'ਚ ਹੀ ਬੜੀ ਖੁਸ਼ ਹੋ ਗਈ ਵੀ ਮੈਨੂੰ ਘਰ ਮਿਲ ਗਿਆ ਵਾ।
ਰਾਜ, ਦੁਨੀਆ ਨਾ ਚੰਦ ਤੇ ਪਹੁੰਚ ਗਈ ਹੈ ਤੇ ਤੂੰ ਕਿੱਥੇ ਤੁਰੀ ਫਿਰਦੀ ਹੈ? ਜਿਹੜੀ ਪ੍ਰਾਪਰਟੀ ਹੈ ਨਾ, ਉਹ ਆਪਣੇ ਹੀ ਨਾਮ ਹੋਵੇ ਨਾ ਤੇ ਫੇਰ ਹੀ ਆਪਣੀ ਹੁੰਦੀ ਆ।
ਤੇ ਮੈਂ ਤੇ ਸੋਚਦੀ ਨਹੀਂ। ਚੱਲ ਏਦਾਂ ਕਰ, ਹੁਣ ਤੂੰ ਨਾ ਜਿੱਦਾਂ ਵੀ ਹੁੰਦਾ ਵਾ ਨਾ ਤੇ ਮੇਰਾ ਹੱਲ ਕਰ।
ਹੱਲ ਤੇ ਮੈਂ ਕਰ ਦੂੰਗੀ, ਪਰ ਇਹ ਆ ਵੀ ਤੈਨੂੰ ਪੇਪਰ ਤੇ ਲਿਆਉਣੇ ਹੀ ਪੈਣੇ ਆ।
ਚਲੋ ਮੈਂ ਲੈ ਲੈਨੀ ਆ, ਕਿਸੇ ਨਾ ਕਿਸੇ ਬਹਾਨੇ ਮੈਂ ਲੈ ਲੂੰਗੀ। ਜਸਨ ਵੀ ਨਾ ਹੁਣ ਆਪਣੇ ਨਾਨਕੇ ਗਿਆ ਵਾ, ਜੇ ਉਹ ਇੱਥੇ ਹੁੰਦਾ ਨਾ ਤੇ ਉਹਨੇ ਨਹੀਂ ਮੈਨੂੰ ਕਾਗਜ਼ ਲੈਣ ਦੇਣੇ। ਉਹਨੇ ਕਹਿਣਾ ਸੀ ਮੰਮੀ ਤੁਸੀਂ ਕੀ ਕਰਨੇ ਆ। ਤੇ ਹੁਣ ਮੈਂ ਏਦਾਂ ਕਰੂੰਗੀ, ਮੰਮੀ ਨੂੰ ਨਾ ਕੋਈ ਬਹਾਨਾ ਮਾਰੂੰਗੀ ਵੀ ਮੰਮੀ ਜਰਾ ਕੁ ਮੈਨੂੰ ਕਾਗਜ਼ ਦਿਓ ਹਾਂ ਘਰ ਦਾ, ਤੇ ਮੈਂ ਵੇਖਣੇ ਆ, ਤੇ ਵੇਖ ਕੇ ਤੇ ਨਾ ਉਹ ਫੋਟੋ ਕਾਪੀ ਕਰਾ ਲੂੰ, ਫੋਟੋ ਕਾਪੀ ਚੱਲ ਜੂਗੀ।
ਕੋਈ ਗੱਲ ਨਹੀਂ ਰਾਜ, ਇੰਨੇ ਕੁ ਜੋਗੀ ਨਾ ਤੇਰੀ ਫਰੈਂਡ ਹੈਗੀ ਆ, ਮੈਂ ਇਹ ਸਾਰੇ ਕੰਮ ਕਰਵਾ ਲੂੰਗੀ। ਤੂੰ ਇੱਕ ਵਾਰੀ ਨਾ ਪੇਪਰ ਲੈ ਕੇ ਆ ਬਸ। ਤੇ ਬਾਕੀ ਇਹ ਆ ਵੀ ਤੂੰ ਨਾ ਇਹ ਸਭ ਸੋਚਿਆ ਹੀ ਨਹੀਂ, ਤੂੰ ਐਵੇਂ ਬਸ ਉਹਨਾਂ ਨੂੰ ਰਾਸ਼ਨ ਪਕਾ ਪਕਾ ਕੇ ਦਿੰਦੀ ਰਹੀ ਹੈ, ਖਵਾਉਂਦੀ ਰਹੀ ਹੈ।
ਤੇ ਕੀ ਕਰਦੀ ਫਿਰ ਮੈਂ ਹੁਣ? ਆਪ ਤੇ ਇਦਾਂ ਹੀ ਵੀ ਬਾਹਰ ਸੀ ਤੇ ਰੋਟੀ ਤੇ ਬਾਊ ਹੁਣ ਉਹਨੂੰ ਦੇਣੀ ਪੈਣੀ। ਉੱਥੇ ਕਿਹੜੇ ਦੋ ਜਾਣੇ ਸੀ, ਕੱਲੀ ਤੇ ਮੈਂ ਸੀ। ਤੇ ਕੁੜੀ ਤੇ ਤੁਹਾਨੂੰ ਪਤਾ ਹੀ ਉਹਨਾਂ ਦੀ, ਮੈਂ ਦੱਸਿਆ ਸੀ ਤੈਨੂੰ ਸਾਰੀ ਗੱਲ ਵੀ ਉਹਦਾ ਹੀ ਪੂਜੀ ਜਾਂਦੇ, ਉਹਨੂੰ ਹੀ ਕਰੀ ਜਾਂਦੇ ਆ। ਤੇ ਜੇ ਮੈਂ ਨਾ ਰੋਟੀ ਦਿੰਦੀ ਤੇ ਕੌਣ ਦਿੰਦਾ ਆ ਕੇ ਰੋਟੀ ਉਹਨਾਂ ਨੂੰ?
ਤੇ ਕੁੜੀ ਨੂੰ ਪੂਜੀ ਜਾਂਦੇ ਆ ਤੇ ਇੰਨਾ ਵੀ ਸੋਚਣਾ ਸੀ ਨਾ ਵੀ ਕੱਲ ਨੂੰ ਜਿਹੜੀ ਜਾਇਦਾਦ ਵਾ ਇਹ ਵੀ ਕੁੜੀ ਨੂੰ ਦੇ ਸਕਦੇ ਆ।
ਹੈ ਤੇ ਸਹੀ ਆ, ਮੈਂ ਤੇ ਬੜਾ ਸੋਚਦੀ ਆ, ਇਹ ਨਹੀਂ ਨਾ ਸੋਚਦੇ। ਜਸਨ ਦਾ ਡੈਡੀ ਤੇ ਮਾਸਾ ਨਹੀਂ ਸੋਚਦਾ, ਉਹ ਤੇ ਕਹਿੰਦਾ ਜੋ ਮੇਰੇ ਮਾਂ ਪਿਓ ਆ ਨਾ।
ਚੱਲ ਕੋਈ ਗੱਲ ਨਹੀਂ, ਤੂੰ ਹੁਣ ਟੈਨਸ਼ਨ ਨਾ ਲੈ, ਸਾਰੀ ਗੱਲ ਨਾ ਤੂੰ ਮੇਰੇ ਤੇ ਛੱਡ ਦੇ, ਮੈਂ ਆਪੇ ਕਰ ਲੂੰਗੀ ਸਾਰਾ ਕੁਝ।
ਚੱਲ ਜਿੱਦਾਂ ਮੇਰੀ ਭੈਣ ਹੈਗਾ ਨਾ, ਤੂੰ ਹੱਲ ਕਰ ਦੇ, ਮੈਨੂੰ ਕੋਠੀ ਲੈ ਦੇ, ਮੈਨੂੰ ਉੱਥੋਂ ਛੁਟਕਾਰਾ ਕਰਾ, ਮੈਂ ਨਹੀਂ ਉੱਥੇ ਰਹਿਣਾ ਉਹਨਾਂ ਕੋਲ।
ਚੱਲ ਕੋਈ ਨਹੀਂ, ਤੂੰ ਬਹਿ, ਪਹਿਲਾਂ ਮੈਂ ਤੇਰੇ ਲਈ ਨਾ ਕੌਫੀ ਬਣਾ ਕੇ ਲਿਆਉਣੀ ਆ।
ਚੱਲ ਤੂੰ ਕੌਫੀ ਰਹਿਣ ਦੇ, ਚਾਹ ਹੀ ਘੁੱਟ ਕੇ ਬਣਾ ਲਿਆਵੀਂ। ਕੌਫੀ ਮੈਂ ਨਾ ਚੰਗੀ ਜੀ ਨਹੀਂ, ਮੈਂ ਕਦੀ ਪੀਤੀ ਪੂਤੀ ਨਹੀਂ, ਕੀ ਪਤਾ ਕਿੱਦਾਂ ਦੀ ਹੋਣੀ ਆ। ਤੇ ਮੈਨੂੰ ਤੂੰ ਚਾਹ ਹੀ ਦੇ ਦੇ ਘੁੱਟ
ਮੈਂ ਚਾਹ ਹੀ ਬਣਾ ਲਿਆਉਣੀ ਆ।
ਹਾਏ, ਇਹਨੇ ਤੇ ਨਾ ਵੰਨ ਸਵੰਨੇ ਜੂਸ ਵੀ ਮੇਰੇ ਗਾੜੀ ਰੱਖ ਦਿੱਤੇ ਤੇ ਆਂਦੀ ਕੌਫੀ ਬਣਾ ਕੇ ਲਿਆਉਣੀ ਆ। ਜੂਸਾਂ ਦਾ ਨਹੀਂ ਪਤਾ ਲੱਗਦਾ ਵੀ ਮੈਂ ਪੀਵਾਂ ਤੇ ਨਾ ਪੀਵਾਂ। ਮੈਂ ਤੇ ਡਰਦੀ ਨੇ ਨਾ ਉਹ ਬੋਤਲ ਹੀ ਨਹੀਂ ਖੋਲੀ ਵੀ ਕੀਤਾ ਕਿੱਦਾਂ ਖੋਲਣੀ, ਤੇ ਮੁੜ ਕੇ ਕਿਤੇ ਮੇਰਾ ਮਜ਼ਾਕ ਉਡਾਉਂਦੀ। ਮੈਂ ਤੇ ਇਸੇ ਕਰਕੇ ਨਾ ਪਾਣੀ ਦਾ ਘੁੱਟ ਪੀ ਲਿਆ, ਤੇ ਜਿਹੜਾ ਤੇਰਾ ਪਾਣੀ ਆ ਨਾ, ਉਹ ਵੀ ਮੈਨੂੰ ਜੂਸ ਵਰਗਾ ਹੀ ਲੱਗਾ ਵਾ। ਹੁਣ ਆਂਦੀ ਕੌਫੀ ਬਣਾ ਕੇ ਲਿਆਉਣੀ ਆ, ਪਰ ਮੈਂ ਤਾਂ ਆਖਿਆ ਚਾਹ ਹੀ ਦੇ ਦੀ ਘੁੱਟ ਕੁ। ਹੁਣ ਹੋਰ ਨਾ ਕੁਛ ਰੱਖ ਲਿਆਵੇ ਨਾਲ। ਮੈਨੂੰ ਤੇ ਖਾਂਦੀ ਨੂੰ ਸ਼ਰਮ ਆਉਣੀ ਆ ਵੀ ਕਿਤੇ ਹੱਥੋਂ ਵੀ ਡਿੱਗ ਪਈ ਨਾ ਤਾਂ ਆਖਣਾ, ਹਾਏ ਹਾਏ, ਪੇਂਡੂ ਦੇ ਪੇਂਡੂ ਰਹੀ।
ਅਭੀ, ਉੱਠ ਪੁੱਤ, ਦੱਸ ਕਾਹਦੇ ਨਾਲ ਲਿਆਵਾਂ ਰੋਟੀ?
ਹਾਂਜੀ। ਕਾਹਦੀ ਸਬਜ਼ੀ ਬਣਾਈ ਜੇ?
ਇੱਕੋ ਚੀਜ਼ ਹੀ ਪੁੱਤ ਤੇਰੀ ਦਾਦੀ ਨੇ ਪ੍ਰਦਾਨ ਕੀਤੀ ਜਵਾਈਆਂ ਵਾਂਗੂ।
ਕਿਹੜੀ?
ਕੱਦੂ।
ਹਾਏ, ਅੱਜ ਫੇਰ ਉਹੀ ਬਣਾ ਲਿਆ।
ਜਿੰਨਾ ਚਿਰ ਪੁੱਤ ਲੱਗਦੇ ਆ ਨਾ ਆਪਣੇ ਘਰ ਕੱਦੂ ਤੇ ਤੋਰੀਆਂ, ਇਹ ਦੋ ਚੀਜ਼ਾਂ ਬਣਨੀਆਂ ਵਾ, ਹੋਰ ਨਾ ਕੋਈ ਚੀਜ਼ ਦੇ ਸੁਪਨੇ ਲਿਓ।
ਏਦਾਂ ਕਰੀਏ, ਹੌਲੀ ਜਿਹੀ ਥੱਲਿਓਂ ਨਾ ਵੱਲ ਵੱਢ ਦਈਏ।
ਨਹੀਂ ਨਹੀਂ ਪੁੱਤ, ਵੱਲ ਨਹੀਂ ਵੱਢੀ ਦੀ ਵੀ। ਚੱਲ ਕਿਸੇ ਨਾ ਕਿਸੇ ਦੇ ਮੂੰਹ 'ਚ ਪੈਂਦੇ ਹੀ ਆ, ਆਪ ਵੀ ਬਣਾਈ ਦੇ ਆ ਤੇ ਹੋਰ ਵੀ ਆਂਢ ਗੁਆਂਢ ਕਿਸੇ ਨੂੰ ਦੇ ਦਈਦੇ ਆ।
ਹਾਂਜੀ, ਚਲੋ ਫੇਰ ਲਿਆ ਦੋ, ਹੋਰ ਕੀ ਕਰਨਾ ਵਾ ਫਿਰ।
ਗੰਢਾ ਭੁੰਦਾ ਨਹੀਂ ਤੇ?
ਹਾਂ, ਉਹ ਭੁੰਨ ਦੋ।
ਚੱਲ ਮੈਂ ਗੰਢਾ ਭੁੰਨ ਕੇ ਲਿਆ ਦਿੰਨੀ, ਰੱਜ ਕੇ ਰੋਟੀ ਤੇ ਖਾ ਲੇਗਾ।
ਹਾਂਜੀ। ਲੈ, ਡੈਡੀ ਦਾ ਫੋਨ ਆ ਗਿਆ ਵਾ। ਜੇ ਮੈਂ ਚੁੱਕ ਲਿਆ ਨਾ ਤੇ ਇਹਨਾਂ ਨੇ ਕਹਿਣਾ ਟਿਊਸ਼ਨ ਨਹੀਂ ਗਿਆ, ਏਦਾਂ ਨਹੀਂ ਕੀਤਾ ਤੂੰ, ਆਹ ਕੰਮ ਨਹੀਂ ਕੀਤਾ। ਏਦਾਂ ਕਰਦਾ ਵਾਂ, ਮੰਮੀ ਨੂੰ ਫੜਾ ਆਉਣਾ ਵਾਂ, ਆਪੇ ਗੱਲ ਕਰ ਲੈਣਗੇ। ਮੰਮੀ ਜੀ।
ਹਾਂਜੀ।
ਆ ਡੈਡੀ ਦਾ ਫੋਨ ਆਉਣ ਡਿਆ।
ਤੇ ਪੁੱਤ ਚੁੱਕ ਲੈਣਾ ਸੀ ਤੂੰ।
ਨਹੀਂ, ਮੈਂ ਨਾ ਖੇਡਣ ਚੱਲਾ ਵਾਂ, ਤੇ ਆਣ ਕੇ ਰੋਟੀ ਖਾਊਂਗਾ, ਤੁਸੀਂ ਕਰ ਲਿਓ ਗੱਲ।
ਚੱਲ ਠੀਕ ਆ।
ਤੇ ਉਹਨਾਂ ਨੂੰ ਦੱਸਿਓ ਨਾ ਕਿ ਮੈਂ ਟਿਊਸ਼ਨ ਨਹੀਂ ਗਿਆ।
ਪਤਾ ਨਹੀਂ ਇਹ ਹੁਣ ਕਿੱਦਾਂ ਚੱਲਣੀ ਹੈ। ਸਾਡਾ ਤੇ ਐਵੇਂ ਨਾ ਡੰਡਾ ਜਿਹਾ ਵਾ, ਉਹ ਐ ਨੂੰ ਘੁਮਾ ਲੇ ਚੱਲ ਜਾਂਦਾ ਵਾ।
ਰਾਜ, ਕੀ ਗੱਲ ਹੋਈ ਆ?
ਨਹੀਂ, ਗੱਲ ਤੇ ਨਹੀਂ ਕੁਛ ਵੀ ਹੋਈ ਦਲਜਿੰਦਰ। ਇਹ ਕੀ ਆ? ਮੈਂ ਤੇ ਹੱਥ ਲਾਇਆ ਤੇ ਜਗ ਗਿਆ ਵਾ।
ਓਹੋ ਰਾਜ, ਇਹ ਤੇ ਲਾਈਟ ਆ, ਤੂੰ ਇਹ ਤੋਂ ਡਰ ਗਈ ਆ?
ਮੈਂ ਨਹੀਂ ਨਾ ਵੇਖਿਆ ਨਹੀਂ ਨਾ ਕਦੀ ਕੁਛ ਵੀ, ਤੇ ਮੈਂ ਤੇ ਵੇਖ ਕੇ ਹੈਰਾਨ ਰਹਿ ਗਈ ਆ ਵੀ ਇਹ ਕੀ ਬਣਿਆ ਵਾ, ਵੀ ਸ਼ਾਇਦ ਮੇਰਾ ਹੱਥ
ਓਹੋ, ਚੱਲ ਕੋਈ ਨਹੀਂ, ਆ ਤੂੰ ਚਾਹ ਪੀ ਆ ਕੇ।
ਚੱਲ।
ਕੰਤੋ ਬੈਠੀ ਆ, ਕਿੱਦਾਂ, ਕੋਈ ਫਰਕ ਵਾ?
ਫਰਕ ਫੁਰਕ ਕਾਹਦਾ ਵਾ, ਏਦਾਂ ਹੀ ਆ, ਪਤਾ ਨਹੀਂ ਕੁਛ ਲੱਗਣ ਡਿਆ। ਸਾਰਾ ਦਿਨ ਅੰਦਰੇ ਬੈਠੀ ਰਹਿੰਦੀ ਆ ਨਾ, ਤੇ ਮੇਰੇ ਦਿਲ ਨੂੰ ਘਬਰਾਹਟ ਜੀ ਬੜੀ ਹੋਣ ਡਈ ਆ। ਨਾਲ ਹੀ ਜਿੱਦਾਂ ਸਿਰ ਨੂੰ ਬਰਲੂ ਜਿਹਾ ਨਹੀਂ ਚੜਿਆ ਹੁਣ, ਉਹੋ ਕੰਮ ਹੋਣ ਡਿਆ ਵਾ, ਕੋਈ ਸਮਝ ਨਹੀਂ ਲੱਗਣ ਡਈ ਵੀ ਹੋਣ ਕੀ ਡਿਆ ਵਾ।
ਬਰਸਾਤ ਪੈਣ ਡਈ, ਉਹਦਾ ਕਰਕੇ ਅੰਦਰ ਸਲਾਬ ਜੀ ਹੋਈ ਆ ਤੇ ਉਹਦੇ ਨਾਲ ਵੀ ਸਾਹ ਘੁੱਟ ਹੋਣ ਡਿਆ। ਗਰਮੀ ਆ ਨਾ, ਇਹਦਾ ਕਰਕੇ।
ਗਰਮੀ ਦਾ ਕਰਕੇ ਹੀ ਆ ਖਰੇ, ਤੇ ਇੰਨਾ ਕੁ ਅੰਦਰ ਵਾ, ਉਹ ਗੱਲ ਕਿਤੇ ਬਾਹਰ ਅੰਦਰ ਨਿਕਲਾਂ ਤੇ ਖਰਿਆ ਮੇਰੇ ਦਿਲ ਨੂੰ ਕੋਈ ਚੈਨ ਹੋਵੇ।
ਚੱਲ ਮੈਂ ਬਾਹਰ ਮੰਜੀ ਡਾਹ ਦਿੰਦਾ ਵਾਂ, ਉੱਥੇ ਘੜੀ ਕੁ ਆਰਾਮ ਕਰ, ਜੇ ਨਾ ਹੋਊਗਾ ਤੇ ਫਿਰ ਦਵਾਈ ਲੈ ਆਵਾਂਗੇ।
ਚੱਲ ਦਵਾਈਆਂ ਵੀ ਇੰਨੀਆਂ ਕੀ ਖਾਈ ਜਾਣੀਆਂ, ਥੋੜੀ ਦਵਾਈ ਉਦਣ ਦੀ ਖਾਣ ਡਏ ਆ। ਤੇ ਮੈਂ ਬਾਹਰ ਘੜੀ ਕੁ ਬਹਿ ਕੇ ਵੇਹਨੀ ਆ, ਤੇ ਜੇ ਨਾ ਫਰਕ ਪਊਗਾ ਤੇ ਫੇਰ ਦਵਾਈ ਲੈ ਆਵਾਂਗੇ। ਤੇ ਜੇ ਖਰਿਆ ਬਾਹਰ ਨਿਕਲਾਂ, ਬਾਹਰ ਦੀ ਹਵਾ ਲਵਾਂ ਤੇ ਮਾੜਾ ਮੋਟਾ ਫਰਕ ਪੈ ਹੀ ਜਾਵੇ।
ਚੰਗਾ ਫਿਰ ਮੈਂ ਡਾਹੁਣਾ ਮੰਜੀ।
ਕਿੰਨਾ ਫਿਕਰ ਕਰਨ ਡਿਆ ਵਾ। ਤੇ ਉਹ ਵਿਚਾਰਾ ਘੜੀ ਮੁੜੀ ਆਉਂਦਾ ਵਾ, ਤੇ ਉਹ ਗੱਲ ਰਾਜ ਨੂੰ ਕੋਈ ਪਰਵਾਹ ਹੀ ਨਹੀਂ ਗੀ ਵੀ ਚੱਲ ਕਿਤੇ ਮੈਂ ਜਾ ਕੇ ਤੇ ਪਤਾ ਲੈ ਲਾਂ। ਬੰਦਾ ਲੱਲੇ ਨਾ ਕਿਸੇ ਦਾ ਪਤਾ, ਨੂੰਹ ਧੀ ਤੇ ਉਹਨੇ ਨਾਲ ਹੀ ਹੋਰ ਦਾ ਹੋਰ ਹੋ ਜਾਂਦਾ ਵਾ। ਇਹਨੂੰ ਤੇ ਕਿਸੇ ਦੀ ਸਾਰ ਹੀ ਨਹੀਂ ਵੀ ਸਿਆਣਾ ਬੰਦਾ ਘਰ ਦੇ ਵਿੱਚ ਹੁੰਦਾ ਕੀ ਆ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਇਹ, ਇਹਨੂੰ ਨਹੀਂ ਕੋਈ ਸਮਝ ਲੱਗਦੀ। ਜਿੰਨਾ ਮਰਜ਼ੀ ਇਹਦੇ ਹੋਏ ਮਰੋ ਨਾ।
ਹੈਲੋ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਆ?
ਹਾਂਜੀ, ਠੀਕ ਠਾਕ। ਹੋਰ ਤੁਸੀਂ ਦੱਸੋ, ਠੀਕ ਠਾਕ ਜੀ?
ਹਾਂਜੀ, ਆਪਣੇ ਬੜੇ ਵਧੀਆ, ਠੀਕ ਠਾਕ ਆ। ਕਾਰੋਬਾਰ ਵਧੀਆ ਚੱਲਦੇ?
ਅਭੀ ਠੀਕ ਠਾਕ? ਬਹੁਤ ਸੋਹਣਾ, ਬਹੁਤ ਸੋਹਣਾ। ਅਭੀ ਠੀਕ ਆ?
ਹਾਂਜੀ, ਅਭੀ ਵੀ ਠੀਕ ਠਾਕ ਆ।
ਤੇ ਨਾਲ ਮੰਮੀ ਕੀਤਾ ਫੋਨ, ਠੀਕ ਠਾਕ ਸਾਰੇ?
ਹਾਂਜੀ, ਸਾਰੇ ਵਧੀਆ ਠੀਕ ਠਾਕ ਆ, ਅੱਗੇ ਨਾਲੋਂ ਕਹਿੰਦੇ ਫਰਕ ਆ।
ਚਲੋ ਵਧੀਆ ਵਾ।
ਹਾਂ।
ਤੇ ਮੈਂ ਤੈਨੂੰ ਜਿਹੜਾ ਕੰਮ ਕਿਹਾ ਸੀ ਉਦਣ।
ਕਿਹੜਾ ਕੰਮ ਕਿਹਾ ਸੀ ਤੁਸੀਂ?
ਦੱਸ, ਤੂੰ ਚੇਤਾ ਭੁਲਾਤਾ ਵਾ ਤੇ।
ਨਹੀਂ, ਫਿਰ ਵੀ ਮੈਨੂੰ ਯਾਦ ਨਹੀਂ ਆ ਕਿਹੜਾ ਕੰਮ ਕਿਹਾ ਸੀ ਤੇ।
ਇਹ ਨਾ ਹੀਰੇ ਦਾ ਫੋਨ ਆਉਣ ਡਿਆ ਵਾ ਤੇ ਜਿਹੜੀ ਫੋਨ ਲੈ ਕੇ ਅੰਦਰ ਚਲ ਗਈ ਆ ਨਾ, ਇਹਨੇ ਇਹੋ ਕਹਿਣਾ ਖਾਤਿਆਂ ਦਾ ਕੰਮ ਕਰਨਾ ਵੀ ਖਾਤਾ ਖੁਲਾ ਲਿਆ ਵਾ, ਤੇ ਇਹਨਾਂ ਨੇ ਕੱਲ ਨੂੰ ਖਾਤੇ 'ਚ ਪੈਸੇ ਪਵਾਈ ਗਏ ਤੇ ਮੈਂ ਜਦੋਂ ਭੈਣ ਭਰਾ ਦੇ ਜਾਣਾ ਤੇ ਮੈਂ ਇਹਨਾਂ ਦੇ ਗਾੜੀ ਹੱਥ ਡਾਹੁਣਾ, ਮੈਂ ਕਹੂੰ ਮੈਨੂੰ ਇੱਥੇ ਰੁਪਈਆ ਦਿਓ, ਇੱਥੇ ਰੁਪਈਆ ਦਿਓ। ਕੋਈ ਨਹੀਂ, ਮੈਂ ਜਾ ਕੇ ਸੁਣਦੀ, ਰੁਕ ਜਾ, ਇਹਨਾਂ ਦੀ ਤੇ ਮੈਂ ਭੁਗਤ ਸਵਾਰਦੀ ਆਂ।
ਤੈਨੂੰ ਖਾਤਾ ਖੁਲਾਉਣ ਲਈ ਕਿਹਾ ਸੀ ਉਦਣ ਮੈਂ।
ਅੱਛਾ, ਖਾਤਾ ਖੁਲਾਉਣ ਨੂੰ ਤੇ ਤੁਸੀਂ ਕਿਹਾ ਸੀ, ਤੇ ਇੱਕ ਤੇ ਇਹ ਵੀ ਆ ਵੀ ਤੁਸੀਂ ਮੁੜ ਕੇ ਮੈਨੂੰ ਫੇਰ ਨਹੀਂ ਕਿਹਾ, ਤੇ ਮੈਂ ਕਿਹਾ ਕੀ ਪਤਾ ਖੁਲਾਉਣਾ ਕਿ ਨਹੀਂ ਖੁਲਾਉਣਾ। ਪੈਸੇ ਹੀ ਪਾਉਣੇ ਆ, ਤੁਸੀਂ ਮੰਮੀ ਵਾਲੇ ਖਾਤੇ 'ਚ ਪਾ ਦਿਓ ਵੀ।
ਦੱਸ ਹੁਣ ਵਾਰ-ਵਾਰ ਕਹਿਣਾ ਹੁੰਦਾ ਵਾ? ਉਹ ਮੰਮੀ ਵਾਲੇ ਖਾਤੇ 'ਚ ATM ਹੈ ਨਹੀਂ ਆ ਉਹਦਾ। ਤੇ ਮੈਂ ਤਾਂ ਕਰਕੇ ਕਹਿਣਾ ਸੀ ਵੀ ਹੁਣ ਨਵਾਂ ਖਾਤਾ ਖੁਲਵਾ ਲਓ ਤੇ ਨਾਲੇ ATM ਬਣ ਜਾਊਗਾ ਤੇ ਇਹਦੇ ਉੱਤੇ ਗੂਗਲ ਪੇ ਵਗੈਰਾ ਚੱਲ ਜੂਗੀ।
ਤੇ ਮੈਂ ਕਿਹੜੀ ਤੁਹਾਨੂੰ ਪਤਾ ਬਹੁਤੀ ਪੜ੍ਹੀ ਲਿਖੀ ਆ, ਤੇ ਤੁਸੀਂ ਰਹਿਣ ਦਿਓ ਹਾਂ ਮੰਮੀ ਵਾਲੇ ਖਾਤੇ 'ਚ ਹੀ।
ਉਹ ਜ਼ਿਆਦਾ ਪੜ੍ਹੇ ਲਿਖੇ ਦੀ ਜ਼ਰੂਰਤ ਨਹੀਂ ਆ ਉਹਦੇ ਵਿੱਚ, ਉਹ ਸਿੱਧਾ ਹੀ ਆ ਕੰਮ, ਔਖਾ ਨਹੀਂ ਆ ਜ਼ਿਆਦਾ।
ਹਾਂ।
ਕੋਈ ਨਹੀਂ, ਤੂੰ ਖੁਲਵਾ ਕੇ ਆ, ਠੀਕ ਆ?
ਚਲੋ ਕੋਈ ਨਹੀਂ ਫਿਰ, ਜੇ ਤੁਸੀਂ ਬਹੁਤਾ ਕਹਿੰਦੇ ਆ ਤੇ ਵੇਖ ਲੈਨੀ ਆ।
ਆਹੋ, ਹੋਰ ਠੀਕ ਠਾਕ ਆ ਨਾ ਸਭ?
ਨਾਲੇ ਮੈਂ ਪਤਾ ਕੀ ਆ, ਮੈਨੂੰ ਲੱਗਦਾ ਜੇ ਡਰ, ਮੈਂ ਕਿਹਾ ਮੰਮੀ ਇਤਰਾਜ਼ ਨਾ ਕਰਨ ਵੀ ਇਹ ਆਪਣੇ ਖਾਤੇ ਖੁਲਾਉਂਦੀ ਫਿਰਦੀ ਆ।
ਉਹ ਨਹੀਂ ਇਤਰਾਜ਼ ਕਰਦੇ, ਮੰਮੀ ਨੇ ਕੀ ਕਹਿਣਾ ਵਾ, ਕੁਛ ਨਹੀਂ ਕਹਿੰਦੇ, ਐਵੇਂ ਨਾ ਡਰਿਆ ਕਰ ਇੰਨਾ।
ਲੈ ਰਾਜ, ਚਾਹ ਪੀ। ਮੈਂ ਤੇ ਕੌਫੀ ਬਣਾਉਣ ਲੱਗੀ ਸੀ ਤੇ ਫਿਰ ਤੁਸੀਂ ਮਨਾ ਕਰ ਦਿੱਤਾ ਸੀ ਤੇ ਮੈਂ ਕਿਹਾ ਚਲੋ ਚਾਹ ਬਣਾ ਲੈਨੀ ਆ।
ਨਹੀਂ, ਮੈਂ ਚਾਹ ਹੀ ਪੀ ਲੈਣੀ ਆ।
ਚਲ ਫੜੋ ਫਿਰ, ਤੇ ਲੈ ਲਓ ਨਾਲ ਇਹ ਵੀ।
ਨਹੀਂ, ਮੈਂ ਨਹੀਂ ਕੁਛ ਵੀ ਲੈਣਾ, ਆਹ ਲੈ ਲੈਣਾ ਮੈਂ ਮਾਸਾ ਕੁ। ਤੁਸੀਂ ਵੀ ਲੈ ਲਓ।
ਕੋਈ ਨਹੀਂ, ਮੈਂ ਵੀ ਲੈ ਲੂੰਗੀ, ਤੁਸੀਂ ਖਾਓ।
ਕੋਈ ਨਹੀਂ, ਮੈਂ ਖਾ ਲੈਣਾ ਵਾ। ਹੋਰ ਏਦਾਂ ਕਰੀਂ, ਹੁਣ ਨਾ ਮੈਂ ਤੈਨੂੰ ਵਾਰ-ਵਾਰ ਇਹੀ ਗੱਲ ਕਹੀ ਜਾਣ ਡਈ ਆ ਵੀ ਜਿੰਨੀ ਵੀ ਛੇਤੀ ਹੁੰਦੀ ਆ ਨਾ ਤੇ ਉਹ ਕਰਦੀਂ, ਕਿਉਂ ਮੇਰਾ ਸੱਸ ਸਹੁਰਾ ਨਾ ਬਹੁਤ ਤੇਜ਼ ਵਾ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਇਹ ਕੰਮ ਕਰਦੀ ਫਿਰਦੀ ਆ, ਤੇ ਉਹਨਾਂ ਨੇ ਨਾ ਜਸ਼ਨ ਦੇ ਡੈਡੀ ਨੂੰ ਦੱਸਤਾ ਨਾ ਤੇ ਉੱਥੇ ਹੀ ਕੰਮ ਠੱਪ ਹੋ ਜਾਣਾ। ਜਸ਼ਨ ਦੇ ਡੈਡੀ ਨੂੰ ਮੈਂ ਉਦੋਂ ਦੱਸਣਾ ਵਾ ਜਦੋਂ ਮੈਂ ਕੋਠੀ ਲੈ ਲਈ, ਜਦੋਂ ਸਾਰਾ ਸਮਾਨ ਰੱਖ ਕੇ ਨਾ ਫੇਰ ਉਹਨਾਂ ਨੇ ਖੁਸ਼ ਹੋ ਜਾਣਾ। ਏਦਾਂ ਉਹਨਾਂ ਆਖਣਾ ਵਾ, ਨਹੀਂ ਤੂੰ ਆਪਣੇ ਆਪ ਨਾ ਇਹ ਕੰਮ ਕਰ, ਤੇ ਮੈਂ ਬਹੁਤ ਖਿਝੀ ਹੱਥੋਂ ਉਹਨਾਂ ਦੇ ਘਰੋਂ।
ਰਾਜ, ਇੱਕ ਤੇ ਨਾ ਤੂੰ ਆਪਣੇ ਸੱਸ ਸਹੁਰੇ ਤੋਂ ਬਹੁਤ ਡਰਦੀ ਆਂ। ਮੇਰੇ ਵੱਲ ਵੇਖ ਲਾ, ਕੱਲੀ ਰਹਿਨੀ ਆ ਐਨ ਐਸ ਦੇ ਨਾਲ, ਨਾ ਕੋਈ ਰੋਕਣ ਵਾਲਾ ਨਾ ਟੋਕਣ ਵਾਲਾ। ਪਤਾ ਨਹੀਂ ਤੂੰ ਕਿਉਂ ਇੰਨਾ ਡਰਦੀ ਉਹਨਾਂ ਕੋਲੋਂ।
ਚੱਲ ਜੇ ਤੂੰ ਕੱਲੀ ਰਹਿਨੀ ਆ ਨਾ ਤੇ ਅਸੀਂ ਵੀ ਮਾਂ ਪੁੱਤਾਂ ਨੇ ਰਹਿਣਾ ਵਾ। ਭਾਜੀ ਤੇਰੇ ਤੇ ਬਾਹਰ ਵਾ, ਉਹਨਾਂ ਵੀ ਕਿਤੇ ਸਾਲ ਦੋ ਹੀ ਸਾਲ ਹੀ ਆਉਂਦੇ ਆ, ਜਿੱਦਾਂ ਤੂੰ ਭਾਜੀ ਆਨੀ ਆ ਅਮਰੀਕਾ 'ਚ ਵਾ, ਤੇ ਉਹ ਵੀ ਚੱਲ ਹੈ ਤੇ ਛੋਟੀ ਆ, ਦੇਸ਼ ਵਿੱਚ ਹੀ ਆ, ਤੇ ਪਰ ਇਹ ਆ ਵੀ ਆਉਂਦੇ ਸਾਲ ਬਾਅਦ ਹੀ ਉਹ ਵੀ, ਤੇ ਅਸੀਂ ਵੀ ਮਾਂ ਪੁੱਤਾਂ ਨੇ ਖੁਸ਼ ਹੀ ਰਹਿਣਾ। ਫੇਰ ਤੈਨੂੰ ਮੈਂ ਵੀ ਦੱਸਿਆ ਕਰੂੰਗੀ ਕਿ ਦਲਜਿੰਦਰ, ਜੇ ਤੂੰ ਖੁਸ਼ ਵਾ ਨਾ ਤੇ ਮੈਂ ਵੀ ਬੜੀ ਖੁਸ਼ ਹਾਂ ਘਰ ਅੱਜ।
ਰਾਜ, ਚੱਲ ਬਾਕੀ ਕੰਮ ਤੇ ਮੈਂ ਸਾਰਾ ਕਰ ਦੂੰਗੀ, ਪਰ ਜਿਹੜਾ ਪੇਪਰਾਂ ਵਾਲਾ ਕੰਮ ਵਾ ਨਾ, ਇਹ ਤੇ ਤੈਨੂੰ ਹੀ ਕਰਨਾ ਪੈਣਾ। ਤੂੰ ਲਿਆਏਂਗੀ ਤੇ ਫੇਰ ਹੀ ਕਿਸੇ ਪਾਸੇ ਲੱਗਿਆ ਜਾਣਾ ਆ।
ਕੋਈ ਨਹੀਂ, ਉਹ ਵੀ ਤੈਨੂੰ ਮੈਂ ਨਾ ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਨਾ ਮੈਂ ਹੱਲ ਕਰਕੇ ਨਾ ਤੈਨੂੰ ਮੈਂ ਫੋਨ ਕਰ ਦੇਣਾ, ਤੇ ਤੂੰ ਓਦਾਂ ਨਾ ਗੌਰ ਕਰੀਂ ਕਿ ਕੋਠੀ ਦੀ।
ਉਹ ਕੋਈ ਗੱਲ ਨਹੀਂ, ਕੋਠੀਆਂ ਤੇ ਮੇਰੇ ਹੱਥਾਂ 'ਚ ਹੀ ਆ, ਤੂੰ ਕਾਹਤੋਂ ਫਿਕਰ ਕਰਦੀ ਆ?
ਚੱਲ ਠੀਕ ਆ, ਚਾਹ ਮੈਂ ਪੀ ਕੇ ਨਾ ਤੇ ਮੈਂ ਹੁਣ ਜਾਨੀ ਆ।
ਆ ਮੈਡਮ ਨਹੀਂ ਦਿਖਣ ਡਈ ਕਿਤੇ, ਬੂਹੇ ਚੰਨੇ ਵੱਜੇ ਆ। ਮੈਂ ਅੰਦਰੋਂ ਵੀ ਵੇਖਣ ਡਈ ਹਾਂ ਤੇ ਮੈਨੂੰ ਕਿਤੇ ਦਿਖੀ ਨੀ ਗੀ।
ਨਾ ਮੈਨੂੰ ਪੁੱਛਣ ਡਈ, ਉਹ ਕਿਹੜਾ ਪੁੱਛ ਕੇ ਜਾਂਦੀ ਆ, ਜਿੱਧਰ ਜੀ ਕਰਦਾ ਆਪ ਮੁਹਾਰੀ ਹੋਈ ਆ, ਚੱਲ ਜਾਂਦੀ ਆ। ਕਿਹੜਾ ਸਾਡੀ ਸਲਾਹ ਨਾਲ ਜਾਣਾ ਹੁੰਦਾ ਵੀ ਮੈਂ ਇੱਧਰ ਚੱਲੀ, ਦੱਸ ਕੇ ਜਾਣਾ ਹੁੰਦਾ।
ਫੇਰ ਵੀ ਨੂੰਹ ਧੀ ਆ, ਦੱਸਣ ਦਾ ਤੇ ਫਰਜ਼ ਹੁੰਦਾ ਹੀ ਆ ਨਾ। ਤੇ ਜੇ ਨਹੀਂ ਵੀ ਦੱਸਣਾ, ਚਲੋ ਅੱਡ ਬਾਰੀ ਸਾਡੇ ਨਾਲੋਂ, ਤੇ ਜੇ ਕੱਲ ਨੂੰ ਸਾਨੂੰ ਕਿਤੇ ਮੁੰਡਾ ਆਖੇ, ਫੋਨ ਹੀ ਕਰੇ, ਪੁੱਛੇ ਵੀ ਕਿੱਥੇ ਗਈ, ਅਸੀਂ ਉਹਨੂੰ ਕੀ ਦੱਸਣਾ?
ਮੈਂ ਤਾਂ ਮੁੰਡੇ ਨੂੰ ਸਿੱਧਾ ਆਖ ਦੇਣਾ ਵੀ ਸਾਡੀ ਆਗਿਆ ਤੋਂ ਬਾਹਰ ਵਾ, ਸਾਨੂੰ ਨਹੀਂ ਪੁੱਛ ਕੇ ਜਾਂਦੀ ਕਿਤੇ ਵੀ।
ਇਹ ਥੋੜਾ ਵੀ ਜੇ ਅੱਡ ਬਾਰੀ ਹੋ ਗਈ ਆ ਤੇ ਚਲੋ ਕਿਸੇ ਨੂੰ ਦੱਸਣਾ ਪੁੱਛਣਾ ਨਹੀਂ, ਫੇਰ ਵੀ ਘਰ ਦਾ ਜੀ ਆ, ਦੱਸਣਾ ਤੇ ਚਾਹੀਦਾ ਹੀ ਆ। ਤੇ ਇੱਕ ਜਸ਼ਨ ਵੀ ਨਹੀਂ ਕਿਤੇ ਦਿਖਣ ਡਿਆ, ਉਹਦਾ ਵੀ ਨਹੀਂ ਪਤਾ ਵੀ ਉਹਨੂੰ ਕਿੱਥੇ ਕੱਢਤਾ ਇਹਨੇ।
ਜਸ਼ਨ ਦਾ ਤਾਂ ਪਤਾ ਨਹੀਂਗਾ, ਤੇ ਜਿਹੜਾ ਤੂੰ ਆਖਣ ਡਈ ਨਾ ਵੀ ਪੁੱਛ ਕੇ ਨਹੀਂ ਜਾਂਦੀ, ਜੇ ਮੈਂ ਉੱਥੇ ਤੁਰੀ ਜਾਂਦੀ ਨੂੰ ਆਖਾਂ ਵੀ ਕਿੱਧਰ ਚੱਲੀ ਆ, ਉਹਨੇ ਚੱਜ ਨਾਲ ਗਾੜੀਓਂ ਕੂਣਾ ਵਾ? ਮੇਰੀ ਬੇਇੱਜ਼ਤੀ ਕਰੇ ਬੁੱਢੇ ਦੀ, ਫੇਰ ਚੰਗਾ ਵਾ। ਮੈਂ ਨਹੀਂ ਪੁੱਛਦਾ ਉਹਨੂੰ ਇਸੇ ਕਰਕੇ ਹੀ।
ਉਹ ਤੇ ਪਤਾ ਹੀ ਆ ਜਿੱਡੀ ਕੁ ਉਹਦੀ ਜ਼ਬਾਨ ਵਾ, ਉਹਨੇ ਸਿੱਧੇ ਮੂੰਹ ਥੋੜਾ ਕੂਣਾ ਵਾ। ਕੂਣਾ ਤੇ ਪੁੱਠੀ ਆ ਉਹਨੇ, ਜਿੰਨੂੰ ਕਿਸੇ ਨੂੰ ਵੀ ਕਿਸੇ ਨੇ ਕਵਾ ਲਿਆ। ਤੇ ਸਾਡੇ ਤੇ ਬਿਲਕੁਲ ਹੀ ਵੈਰ ਪਈ, ਸਾਨੂੰ ਤੇ ਬਿਲਕੁਲ ਹੀ ਨਹੀਂ ਚੰਗਾ ਬੋਲਣਾ।
ਵੇਖ ਹਾਂ ਚੰਦਰੀ ਵੱਡੀ ਫੋਨ ਤੇ ਟੱਕਰੀ, ਤੇ ਫੜਾ ਫੋਨ ਮੈਨੂੰ, ਕਿਹਦਾ ਵਾ? ਹੈਲੋ।
ਹੈਲੋ।
ਹਾਂ, ਕੀ ਗੱਲਾਂ ਕਰਨ ਡਿਆ ਸੀ ਇਹਦੇ ਨਾਲ?
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੋਈ ਨਹੀਂ, ਗੱਲਾਂ ਕਰਨੀਆਂ ਵਾ, ਉਦਾਂ ਹੀ ਡਿਆ ਸੀ ਮੈਂ ਖਾਤੇ ਜਿਹੇ ਦੀ ਗੱਲ ਕਰਨ ਡਿਆ ਸੀ ਇਹਦੇ ਨਾਲ।
ਓਦਾਂ ਨਹੀਂ ਕੋਈ ਵੀ ਕੀਤੀ, ਮੈਂ ਸਾਰੀਆਂ ਸੁਣ ਲਈਆਂ ਵਾ। ਤੇ ਇਹ ਹੁਣ ਕੱਲ ਵਿਆਹੀ ਆਈ ਤੇ ਅੱਜ ਇਹਨੂੰ ਖਾਤੇ ਡੈ ਪਿਆ ਖੁਲਾਉਣ ਇਹਨੂੰ ਚੰਦਰੀ ਵੱਡੀ ਨੂੰ।
ਉਹ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਐਵੇਂ ਗਰਮ ਨਾ ਹੋ, ਗੱਲ ਤੇ ਐਵੇਂ ਕੋਈ ਵੀ ਨਹੀਂ ਆ।
ਕੋਈ ਕਿਉਂ ਨਹੀਂ, ਸਾਰੀਆਂ ਹੈ ਹੀ ਆ ਕਿ ਕੋਈ ਕਿਉਂ ਨਹੀਂ ਆ? ਜਦੋਂ ਇਹ ਖਾਤਾ ਖਲਾਤਾ ਤੇ ਪੈਸੇ ਤੇ ਇਹਦੇ ਕੋਲ ਹੋ ਗਏ ਤੇ ਜਿੱਥੇ ਮਰਜ਼ੀ ਵਰਤੇ, ਜਿੱਥੇ ਮਰਜ਼ੀ ਨਾ ਵਰਤੇ, ਭਾਵੇਂ ਪੇਕੇ ਪਹੁੰਚਾਈ ਜਾਵੇ, ਮੈਨੂੰ ਅੰਨੀ ਥੋਈ ਨੂੰ ਕੀ ਪਤਾ ਲੱਗਣਾ ਵਾ?
ਉਹ ਮੰਮੀ ਜੀ, ਨਹੀਂ ਪਹੁੰਚਾਉਂਦੀ ਪੇਕੇ, ਕੋਈ ਗੱਲ ਨਹੀਂ, ਇੱਧਰੋਂ ਪੈਸੇ ਪਾਉਣੇ ਆ, ਮੈਂ ਤੁਹਾਡੇ ਖਾਤੇ 'ਚ ਪਾ ਦਿਆ ਕਰੂੰਗਾ। ਤੁਸੀਂ ਐਵੇਂ ਗਰਮ ਨਾ ਹੋ, ਉਹਦੇ ਖਾਤੇ 'ਚ ਪਾਤੇ, ਤੁਹਾਡੇ 'ਚ ਪਾਤੇ, ਇੱਕੋ ਹੀ ਗੱਲ ਵਾ।
ਤੇ ਜੇ ਇਹ ਗੱਲ ਹੀ, ਇੱਕੋ ਹੀ ਗੱਲ ਸੀ, ਤੇ ਫਿਰ ਕੀ ਕਰਨ ਨੂੰ ਇਹਦਾ ਖਾਤਾ ਖੁਲਾਉਣਾ ਸੀ?
ਉਹ ਇਹਦਾ ਖਾਤਾ ਮੈਂ ਤਾਂ ਕਰਕੇ ਖੁਲਵਾਉਣ ਡਿਆ ਵਾਂ, ਤੁਹਾਡੇ ਵਾਲੇ ਖਾਤੇ ਦਾ ATM ਹੈ ਨਹੀਂ ਸੀ। ਤੇ ਮੈਂ ਕਿਹਾ ਚੱਲ ਹੁਣ ਨਵਾਂ ਖਾਤਾ ਖੁਲਵਾਵਾਂਗੇ, ਨਾਲੇ ATM ਵਗੈਰਾ ਮਿਲ ਜੂਗਾ, ਗੂਗਲ ਪੇ ਵਗੈਰਾ, ਕਿਉਂ ਅਭੀ ਦੇ ਸਕੂਲੇ ਵੀ ਜ਼ਰੂਰਤ ਪੈਂਦੀ ਆ।
ਸਿਆਣਾ ਤੇ ਤੂੰ ਬੜਾ ਵਾ, ਮੈਨੂੰ ਸਮਝ ਲੱਗ ਗਈ ਆ ਤੇਰੀ ਜਿਹੜੀ ਸਿਆਣਪ ਤੇਰੀ। ਤੂੰ ਇੰਨਾ ਇਹ ਚਲਾਕ ਚੁਸਤ ਤੇ ਤੂੰ ਹੈ ਨਹੀਂ ਸੀ ਪਹਿਲਾਂ, ਮੈਂ ਤੈਨੂੰ ਦੱਸਦਾਂ। ਜੋ ਕੁ ਪੂਰਨੇ ਪੜ੍ਹਾਉਣ ਡਈ, ਇਹੋ ਪੜ੍ਹਾਈ ਜਾਣ ਡਈ, ਜੋ ਕੁ ਤੈਨੂੰ ਦੱਸਦੀ, ਇਹਦੇ ਕਹੇ ਤੇ ਤੂੰ ਮਗਰ ਮਗਰ ਚੱਲਣ ਡਿਆ ਵੀ ਜੋ ਕੁ ਆਂਦੀ ਉਹਦੀ ਗੱਲ ਮੰਨਣ ਡਿਆ, ਮੇਰੀ ਤੇ ਤੂੰ ਕਦੀ ਮੰਨੀ ਨਹੀਂ ਹੁਣ।
ਉਹ ਨਹੀਂ, ਉਹਨੇ ਤੇ ਮੈਨੂੰ ਕੁਛ ਨਹੀਂ ਕਿਹਾ, ਉਹਨੂੰ ਤੇ ਮੈਂ ਆਪ ਹੀ ਕਿਹਾ ਵਾ। ਹੁਣ ਕੱਲ ਨੂੰ ਅਭੀ ਨੂੰ ਕਿਤੇ ਬਾਹਰ ਅੰਦਰ ਘੱਲਣਾ ਵਾ, ਤੇ ਉਦੋਂ ਇਹਨਾਂ ਦੇ ਖਾਤੇ ਲੱਗਣੇ ਆ ਨਾਲ, ਤੇ ਮੈਂ ਤਾਂ ਕਰਕੇ ਕਹਿਣ ਡਿਆ ਵਾਂ।
ਕੋਈ ਨਹੀਂ, ਖਾਤੇ ਤੇ ਮੈਂ ਲਵਾਉਂਗੀ ਜੀਂਦੀ ਜਾਗਦੀ। ਹੁਣ ਤੇ ਸਾਰੀ ਉਮਰ ਮੈਂ ਘਰ ਬਣਾਉਂਦੀ ਮਰ ਗਈ ਤੇ ਹੁਣ ਤੁਹਾਡਾ ਮੈਂ ਉਜਾੜਨਾ ਸੀ ਚੰਦਰਿਆਂ ਵੱਡਿਆਂ ਦਾ। ਉਹ ਜੋ ਤੈਨੂੰ ਆਂਦੀ ਉਹੋ ਹੀ ਤੂੰ ਮਗਰ ਮਗਰ ਲੱਗਾ ਆ ਉਹਦੇ, ਕਦੀ ਖਾਤਾ ਖੁਲਾ ਲਾ, ਕਦੀ ਉਹ ਕਰ ਲਾ, ਕਦੀ ਜੇ ਕਰ ਲਾ।
ਉਹ ਨਹੀਂ ਮਾਂ ਮੇਰੀਏ, ਐਵੇਂ ਨਾ ਗਰਮ ਹੋ, ਕੋਈ ਗੱਲ ਨਹੀਂ, ਜੇ ਤੂੰ ਕਹਿੰਦੀ ਆ ਤੇ ਕੋਈ ਨਹੀਂ, ਮੈਂ ਤੇਰੇ ਵਾਲੇ ਖਾਤੇ 'ਚ ਹੀ ਪਾ ਦਿਆ ਕਰੂੰਗਾ। ਮੈਂ ਤੇ ਤਾਂ ਕਰਕੇ ਕਹਿਣਾ ਵਾਂ ਵੀ ਤੂੰ ਵੀ ਹੁਣ ਠੀਕ ਠੂਕ ਨਹੀਂ ਗੀ ਰਹਿੰਦੀ, ਆਪੇ ਉਹਦੇ ਸਿਰ ਜ਼ਿੰਮੇਵਾਰੀ ਪਾਉਨੇ ਆ ਤੇ ਆਪੇ ਉਹ ਕਰਦੀ ਰਿਹਾ ਕਰੂਗੀ ਹੁਣ।
ਜ਼ਿੰਮੇਵਾਰੀਆਂ ਤੇ ਇਹਦੀਆਂ ਮੈਂ ਪਾਉਣ ਨਹੀਂ ਖਲੋਇਆ, ਇਹਦੀ ਤੇ ਗੁੱਤ ਨੂੰ ਮੈਂ ਵੱਟ ਚਾੜ੍ਹਦੀ। ਰੁਕ ਜਾ ਤੂੰ, ਫੋਨ ਤੇ ਤੂੰ ਕੱਟ ਹਾਂ ਜਰਾ ਕੁ, ਤੇਰੀ ਵੀ ਭੁਗਤ ਸਵਾਰਦੀ ਮੁੜ ਕੇ। ਆਹੋ, ਜਿਹੜੇ ਚੱਕਰਾਂ 'ਚ ਤੁਸੀਂ ਚੱਲਣ ਡਏ, ਉਸ ਚੱਕਰਾਂ 'ਚ ਤੁਹਾਨੂੰ ਮੈਂ ਨੀ ਗਾ ਚੱਲਣ ਦੇਣਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾਂ। ਅਜੇ ਮੈਂ ਜੀਂਦੀ ਜਾਗਦੀ ਆ, ਜਦੋਂ ਮੈਂ ਮਰ ਜੂੰਗੀ ਉਦੋਂ ਜਿਹੜੇ ਮਰਜ਼ੀ ਚੱਕਰ ਚਲਾਉਣ ਡੈ ਪਿਓ।
ਲੈ ਇੱਕ ਤੇ ਮਾਤਾ ਸਾਡੀ ਗਰਮ ਹੋ ਜਾਂਦੀ ਝੱਟ ਈ।
ਗਰਮ ਗਰਮ ਹੋਣ ਵਾਲੇ ਤੇ ਤੂੰ ਕੰਮ ਕਰਨ ਡਿਆ ਪੁੱਤ। ਜੇ ਤੂੰ ਇਹ ਕੰਮ ਉਹ ਉਦੋਂ ਹੀ ਸੋਚਦਾ ਵੀ ਮੈਂ ਨਹੀਂ ਖਾਤਾ ਉਹਦਾ ਖੁਲਾਉਣਾ ਕਵਲ ਦਾ। ਖਾਤਾ ਕਵਲ ਦਾ ਕੀ ਘਰ ਨੂੰ ਖੁਲਾਉਣਾ ਸੀ? ਇਹਦੇ ਵਿੱਚ ਕਵਲ ਦੀ ਤਾਂ ਕੋਈ ਗੱਲ ਹੀ ਨਹੀਂ। ਜਿੱਥੇ ਅੱਗੇ ਮੈਂ ਇੰਨੇ ਇੰਨੇ ਪੈਸੇ ਕਢਾ ਕੇ ਲਿਆਉਣੀ ਸੀ ਪਿਓ ਤੇਰੇ ਦੇ, ਤੇ ਤੇਰੇ ਨਹੀਂ ਲਿਆ ਸਕਦੀ ਮੈਂ?
ਚੱਲ ਕੋਈ ਗੱਲ ਨਹੀਂ, ਰਹਿਣ ਦੋ, ਮੈਂ ਨਹੀਂ ਖੁਲਵਾਉਂਦਾ ਫਿਰ, ਕੋਈ
ਆ ਪਿਆ ਫੋਨ ਇਹਦਾ ਤੇ ਮੈਂ ਵੱਟ ਚਾੜ੍ਹਦੀ ਗੁੱਤ ਨੂੰ ਇਹਦੀ ਨੂੰ।
ਮੰਮੀ ਜੀ, ਉਹਨਾਂ ਨਾਲ ਤੁਸੀਂ ਕਾਹਤੋਂ ਇੰਨੇ ਗਰਮ ਹੋਣ ਡੇ ਆ? ਉਹ ਪਰਦੇਸਾਂ ਵਿੱਚ ਬੈਠੇ ਟੈਨਸ਼ਨ ਲੈਣਗੇ। ਜੇ ਤੁਸੀਂ ਕਹਿੰਦੇ ਨਾ ਖਾਤਾ ਨਾ ਖੁਲਾਈਏ ਤੇ ਅਸੀਂ ਨਹੀਂ ਖੁਲਾਉਂਦੇ, ਮੈਂ ਪੈਸੇ ਕੀ ਕਰਨੇ ਆ? ਇਹ ਤੇ ਬਹੁਤੀ ਜਿੱਦ ਕਰਨ ਡੇ ਸੀ ਤੇ ਮੈਂ ਤਾਂ ਕਿਹਾ।
ਪਲਾਲਾ ਹੱਥੀਏ, ਤੇਰੀ ਤੇ ਗੁੱਤ ਨੂੰ ਮੈਂ ਵੱਟ ਚਾੜ੍ਹਦੀ। ਇਹਨਾਂ ਵਾਹਿਆਂ ਜੋਗਾ ਮੇਰਾ ਪੁੱਤ ਹੈ ਨਹੀਂ। ਮੇਰਾ ਪੁੱਤ ਮਾਂ ਦੇ ਤਰਲੇ ਐਨ ਕਿਤੇ ਪੈਰਾਂ ਥੱਲੇ ਹੱਥ ਦਿੰਦਾ ਸੀ, ਤੇ ਜਿੱਦਣ ਦੀ ਤੂੰ ਆ ਗਈ ਹੈ ਨਾ ਇਸ ਘਰ ਦੇ ਵਿੱਚ, ਤੂੰ ਮੇਰਾ ਮੁੰਡਾ ਪੱਟ ਲਿਆ ਵਾ। ਤੇ ਪਿੱਛੇ ਵੀ ਇਹੋ ਕੰਮ ਤੂੰ ਲੋਕਾਂ ਦੇ ਮੁੰਡੇ ਪੱਟਦੀ ਆਈ ਆ, ਤੇ ਹੁਣ ਮੇਰੇ ਮੁੰਡੇ ਨੂੰ ਤੂੰ ਮਗਰ ਲਾ ਲਿਆ। ਤੇ ਤੁਹਾਡਾ ਮਾਵਾਂ ਧੀਆਂ ਦੇ ਪਤਾ ਨਹੀਂ ਕੀ ਹੱਥ ਦੇ ਵਿੱਚ ਜਾਦੂ ਆ, ਜਿਹੜੇ ਤੁਸੀਂ ਇਹ ਕਮਾਲ ਕਰਨ ਡਈਆਂ ਵਾ। ਤੇ ਪਰ ਇਹ ਕਮਾਲ ਅਜੇ ਤੱਕ ਕਿਸੇ ਨੇ ਕੀਤੇ ਨਹੀਂ ਆ। ਕਿਹੜੀ ਜਨਾਨੀ ਆਉਂਦੀ ਆ ਜਿਹੜੀ ਆਉਂਦੀ ਖਾਤੇ ਖੁਲਾਉਣ ਡੈ ਪਈ ਆ?
ਮੰਮੀ ਜੀ, ਮੇਰਾ ਜੂੜਾ ਛੱਡੋ ਵੀ, ਇਹ ਤੁਸੀਂ ਕਿੱਦਾਂ ਦੀ ਗੱਲ ਕਰਨ ਡੇ ਆ? ਤੁਸੀਂ ਮੇਰਾ ਪਿੱਛੇ ਕੀ ਮਾੜਾ ਚੰਗਾ ਵੇਖਿਆ ਵਾ?
ਮੈਨੂੰ ਸਾਰਾ ਪਤਾ ਤੇਰਾ। ਤੇਰੀ ਭਾਬੀ ਆਉਂਦੀ, ਭਲਾ ਤੇਰੀ ਭਾਬੀ ਦੇ ਖਾਤੇ ਖੁਲਾਏ ਸੀ ਮਾਂ ਤੇਰੀ ਨੇ? ਜਿਹੜੀ ਇਹ ਖਾਤਿਆਂ ਦੀ ਗੱਲ ਇਹ ਤੁਸੀਂ ਦੋਵੇਂ ਕਾਂਡਾ ਵੀ ਤੂੰ ਰਾਤ ਦਿਨ ਚੁੰਨਣਾ ਦਿੰਨੀ ਸੀ ਵੀ ਖਾਤਾ ਖੁਲਾ, ਤੇ ਫੇਰ ਹੀ ਉਹ ਆਂਦਾ ਖਾਤਾ ਖੁਲਾ ਲਾ।
ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਵਾ ਵੀ ਤੁਸੀਂ ਮੇਰੇ ਪਿੱਛੇ ਵੱਲ ਨਾ ਜਾਇਆ ਕਰੋ। ਉਹਨਾਂ ਦੇ ਘਰ ਦਾ ਮਸਲਾ ਵਾ, ਜਿੱਦਾਂ ਮਰਜ਼ੀ ਉਹ ਕਰਨ, ਭਾਬੀ ਜੀ ਖਾਤਾ ਖੁਲਾਉਣ ਨਾ ਖੁਲਾਉਣ, ਤੁਸੀਂ ਆਪਣੇ ਘਰ ਵੱਲ ਵੇਖੋ ਹਾਂ। ਤੇ ਨਾਲੇ ਤੁਸੀਂ ਮੇਰੇ ਤੇ ਏਡੀ ਵੱਡੀ ਤੁਹਮਤ ਤੋਂ ਲਾਉਣ ਤੋਂ ਪਹਿਲਾਂ ਸੋਚ ਤੇ ਲੈਂਦੇ ਵੀ ਮੈਂ ਕੀ ਕਹਿਣ ਡਈ ਆ। ਓਦਾਂ ਤੁਸੀਂ ਮੈਨੂੰ ਦਬਕਦੇ ਆ ਨਾ ਤੇ ਮੈਂ ਝੱਲ ਲੈਨੀ ਸਾਰੀਆਂ ਗੱਲਾਂ, ਪਰ ਆਹ ਜਿਹੜਾ ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਡੇ ਆ ਨਾ, ਇਹ ਤੁਸੀਂ ਚੰਗਾ ਨਹੀਂ ਕੀਤਾ।
ਮੈਂ ਇਲਜ਼ਾਮ ਸੱਚਾ ਲਾਇਆ, ਝੂਠਾ ਨਹੀਂ ਆ। ਉਥੇ ਆਂਢ ਗੁਆਂਢ ਸਾਰਿਆਂ ਨੂੰ ਪਤਾ ਵਾ। ਮੈਂ ਤੈਨੂੰ ਸਾਰੀ ਗੱਲ ਦੱਸਦਾ।
ਚੰਗਾ ਦਲਜਿੰਦਰ, ਮੈਂ ਨਾ ਹੁਣ ਚੱਲਦੀ ਆ। ਵੇਖ, ਬਾਹਰ ਨਾ ਹਨੇਰਾ ਹੁੰਦਾ ਜਾਂਦਾ ਵਾ ਤੇ ਮੰਮੀ ਹੁਣਾਂ ਨੇ ਵੀ ਉਡੀਕਣਾ, ਉਹਨਾਂ ਨਾ ਪਤਾ ਨਹੀਂ ਕਿੱਥੇ ਗਈ ਆ, ਦੱਸ ਕੇ ਵੀ ਨਹੀਂ ਗਈ, ਤੇ ਅੱਧੀ ਰਾਤ ਉੱਤੋਂ ਹੋ ਜਾਣੀ ਆ।
ਚਲੋ ਠੀਕ ਆ ਫਿਰ, ਜਿਵੇਂ ਤੁਹਾਨੂੰ ਠੀਕ ਲੱਗਦਾ। ਮੈਂ ਤੇ ਕਿਹਾ ਸੀ ਚੱਲ ਰਹਿ ਪੈਂਦੀ ਅੱਜ।
ਹਾਂ, ਚਲੋ ਠੀਕ ਆ। ਹਾਂ, ਚੰਗਾ। ਤੇ ਮੈਂ ਨਾ ਜਿਹੜਾ ਤਾਂ ਕੰਮ ਕਿਹਾ ਨਾ ਤੈਨੂੰ, ਉਹ ਜ਼ਰੂਰ ਮੇਰਾ ਕਰਨਾ ਈ ਓ ਛੇਤੀ।
ਉਹ ਤੂੰ ਫਿਕਰ ਨਾ ਕਰ, ਤੇਰਾ ਕੰਮ ਹੋ ਜਾਊਗਾ।
ਹਾਂ, ਚੱਲ ਠੀਕ ਆ।
ਕੀ ਪਤਾ ਮੰਮੀ ਜੀ ਆਂਢ ਗੁਆਂਢ ਨੂੰ, ਮੈਂ ਰੱਬ ਕੋਲੋਂ ਡਰ ਕੇ ਕਹਿੰਦੀ ਆ ਵੀ ਮੈਂ ਕੋਈ ਮਾੜਾ ਚੰਗਾ ਕੰਮ ਨਹੀਂ ਕੀਤਾ, ਤੇ ਤੁਸੀਂ ਆ ਨਾ ਸੱਸਾਂ ਮਾਵਾਂ ਵਾਲਾ ਕੰਮ ਨਹੀਂ ਕਰਨ ਡਏ ਵੀ। ਮਾਂ ਜਿਹੜੀ ਆ ਨਾ, ਉਹ ਆਪਣੇ ਧੀ ਪੁੱਤ ਦੀ ਗੱਲ ਢੱਕਦੀ ਆ, ਨੰਗਿਆਂ ਨਹੀਂ ਕਰਦੀ, ਤੇ ਤੁਸੀਂ ਸੱਸਾਂ ਵਾਲਾ ਕੰਮ ਕਰਤਾ ਵਾ, ਝੂਠੀ ਮੇਰੇ ਤੇ ਖੇਹ ਉਡਾਉਣ ਡਏ ਮੇਰੀ।
ਮੈਂ ਤੈਨੂੰ ਦੱਸਾਂ, ਜੇ ਮੈਂ ਅਗਲੀ ਕੱਢਣ ਜਾਣਦੀ ਆ ਨਾ, ਤੇ ਮੈਂ ਤੈਨੂੰ ਵੀ ਕੱਢਣ ਜਾਣਦੀ ਆ। ਮੈਂ ਮੁੰਡਾ ਦੁਬਾਰਾ ਵਿਆਹ ਲੂੰਗੀ, ਮੇਰਾ ਮੁੰਡਾ ਵਿਆਹਿਆ ਜਾਣਾ। ਮੇਰਾ ਮੁੰਡਾ ਨਿਕੰਮਾ ਨਹੀਂ ਆ, ਕਮਾਈ ਕਰਦਾ ਵਾ, ਹੱਥਾਂ ਦਾ ਸਚਾਰਾ ਵਾ, ਤੈਨੂੰ ਮੈਂ ਦੱਸਦਾ।
ਮੈਂ ਕਦੋਂ ਕਹਿੰਨੀ ਆ ਵੀ ਕਮਾਈ ਨਹੀਂ ਕਰਦੇ? ਚਲੋ ਬੜਾ ਵਧੀਆ ਟਾਈਮ ਪਾਸ ਹੋਣ ਡਿਆ ਵਾ, ਜੇ ਕਮਾਈ ਕਰਦੇ ਤੇ ਆਪਣਾ ਘਰ ਬਾਰ ਬਣਾਇਆ ਵਾ। ਪਰ ਮੈਨੂੰ ਨਾ ਤੁਹਾਡੀ ਆਹ ਗੱਲ ਵੱਢ ਵੱਢ ਖਾਣ ਡਈ ਆ। ਤੁਹਾਨੂੰ ਏਡਾ ਵੱਡਾ ਮੇਰੇ ਤੇ ਇਲਜ਼ਾਮ ਨਹੀਂ ਲਾਉਣਾ ਚਾਹੀਦਾ।
ਇਲਜ਼ਾਮ? ਤੇਰੀ ਤੇ ਗਿੱਠ ਲੰਮੀ ਜ਼ਬਾਨ ਵਾ, ਇਲਜ਼ਾਮ ਦਾ ਕੀ ਨਾਮ ਆ? ਚੱਲ ਤੈਨੂੰ ਘਰੋਂ ਬਾਹਰ ਕੱਢਾਂ, ਤੂੰ ਓਦਾਂ ਨਹੀਂ ਰੋਕ ਹੋਣਾ। ਚੱਲ ਇੱਧਰ।
ਮੰਮੀ ਜੀ, ਮੈਂ ਨਹੀਂ ਜਾਣਾ।
ਜਾਣਾ ਕਿਉਂ ਨਹੀਂ? ਤੈਨੂੰ ਕੱਢਣਾ ਹੀ ਕੱਢਣਾ ਮੈਂ ਹੁਣ।
ਮੇਰਾ ਵੀ ਇਹ ਘਰ ਵਾ, ਚਾਹੇ ਤੇ ਦੱਸੋ ਮੈਂ ਤੁਹਾਨੂੰ ਕਦੀ ਮਾੜੀ ਚੰਗੀ ਕਹੀ ਆ? ਤੇ ਮੈਂ ਤੁਹਾਡੇ ਪੈਰੀਂ ਪੈਂਦੀ, ਪਰ ਮੈਂ ਉੱਥੇ
ਤੂੰ ਮੇਰੇ ਪੈਰੀਂ ਨਾ ਪੈ, ਤੂੰ ਮੈਨੂੰ ਗੁੱਸਾ ਨਾ ਚੜ੍ਹਾ, ਚੰਗਾ?
ਨਹੀਂ ਮੰਮੀ ਜੀ, ਮੇਰੀ ਮੰਮੀ ਤੇ ਅੱਗੇ ਠੀਕ ਨਹੀਂ ਰਹਿੰਦੀ।
ਕੋਈ ਨਹੀਂ, ਨਹੀਂ ਠੀਕ ਆ, ਆਪੇ ਠੀਕ ਹੋ ਜੂ ਤੇਰੀਆਂ ਗੱਲਾਂ ਸੁਣ ਕੇ।
ਮੈਂ ਬੜੀ ਖੁਸ਼ ਸੀ ਵੀ ਰਾਜ ਨੇ ਆਉਣਾ ਵਾ, ਤੇ ਰਾਜ ਆਈ ਤੇ ਸੜੇ ਜਿਹੇ ਕੇਲੇ ਲੈ ਕੇ ਆ ਗਈ। ਤੈਨੂੰ ਭਲਾ ਹੋਰ ਕੋਈ ਫਰੂਟ ਨਹੀਂ ਲੱਭਿਆ ਹੈਗਾ? ਤੇ ਨਾਲੇ ਇਹਦੇ ਤੇ ਹੱਥ ਪੱਲੇ ਨਹੀਂ ਕੁਛ ਵੀ ਹੈਗਾ, ਇਹਦੇ ਕੋਲ ਤੇ ਪੇਪਰ ਵੀ ਨਹੀਂ ਹੈਗੇ। ਚਲੋ ਜੇ ਪੇਪਰ ਹੁੰਦੇ ਫਿਰ ਵੀ ਮੈਂ ਕੁਝ ਕਰ ਲੈਂਦੀ। ਮੈਂ ਤੇ ਐਵੇਂ ਨਾ ਖੁਸ਼ ਹੋਈ ਜਾਣ ਡਈ ਸੀਗੀ। ਪਤਾ ਨਹੀਂ ਹੁਣ ਮੇਰੇ ਹੱਥ ਪੱਲੇ ਕੁਝ ਲੱਗਣਾ ਵੀ ਆ ਕਿ ਨਹੀਂ ਲੱਗਣਾ ਹੈਗਾ। ਚੱਲ ਕੋਈ ਨਹੀਂ, ਪਰਮਾਤਮਾ ਮੇਰੀ ਨਾ ਹੁਣ ਨੇੜੇ ਹੋ ਕੇ ਸੁਣ ਲੇ ਤੇ ਇੱਕ ਵਾਰੀ ਨਾ ਪੇਪਰ ਆ ਜਾਣ। ਤੇ ਜੇ ਪੇਪਰ ਆ ਗਏ ਨਾ ਤੇ ਫੇਰ ਤੇ ਮੈਂ ਕੋਈ ਨਾ ਕੋਈ ਹੱਲ ਕਰ ਹੀ ਲਊਂਗੀ, ਤੇ ਫੇਰ ਇਹ ਆ ਵੀ ਮੇਰਾ ਵੀ ਕੁਛ ਨਾ ਕੁਛ ਮੁਨਾਫਾ ਹੋ ਹੀ ਜਾਊਗਾ।
ਇਹੋ ਕੰਮ ਤੇ ਚਾਹੁੰਦੀ ਸੀ ਵੀ ਇਹਨਾਂ ਨੂੰ ਅੱਡ ਕਰਾਂ ਤੇ ਆਪਣੀਆਂ ਦੋ ਟਿੱਕੀਆਂ ਲਾਵਾਂ ਤੇ ਜਿੱਧਰ ਮਰਜ਼ੀ ਜਾਵਾਂ ਤੇ ਮੈਨੂੰ ਪੁੱਛਣ ਦੱਸਣ ਨਾ। ਇਹਨਾਂ ਕੰਮਾਂ ਦਾ ਕਰਕੇ ਅੱਡ ਹੋਈ ਉਹ, ਹੋਰ ਸਾਡਾ ਕੀ ਦੁੱਖ ਸੀ ਉਹਨੂੰ, ਅਸੀਂ ਕੀ ਕਹਿਣ ਡਏ।
ਇਹੋ ਤੇ ਗੱਲ ਸੀਗੀ, ਜਿੱਥੇ ਜਾਈਦਾ ਸੀ, ਜਿੱਥੇ ਵੀ ਜਾਂਦੀ ਨਾਲ ਜਾਈਦਾ ਸੀ, ਨਾਲ ਖੜੀਦੀ, ਤੇ ਉਹਨੂੰ ਇਹੋ ਹੀ ਤੇ ਉਹਨੂੰ ਬੰਦੋਗਿਰੀ ਸੀਗੀ, ਇਹ ਮੇਰੇ ਨਾਲ ਕਿਉਂ ਜਾਂਦੇ ਆ, ਮੈਂ ਆਪਣੀਆਂ ਮੇਰੀਆਂ ਵਾਗਾਂ ਖੁੱਲੀਆਂ ਹੋਣ, ਮੈਂ ਜਿੱਧਰ ਨੂੰ ਜੀ ਕਰੇ ਫਿਰਾਂ। ਹੁਣ ਉਹੋ ਹੀ ਇਹਦੀਆਂ ਵਾਗਾਂ ਗਈਆਂ ਖੁੱਲ ਤੇ ਆਪਣੇ ਆਪ ਦੌੜੀ ਫਿਰਦੀ ਜੇ ਜੀ ਕਰਦਾ, ਕਿਸੇ ਨੂੰ ਪੁੱਛਣਾ ਨਹੀਂ ਗਿੱਛਣਾ ਨੀ ਗਾ।
ਕੋਈ ਗੱਲ ਨਹੀਂ, ਇਸ ਵੇਲੇ ਇਹਨੂੰ ਪਛਤਾਊਗੀ। ਸਿਆਣਿਆਂ ਆਖਿਆ ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬੜ ਮਗਰੋਂ ਕੰਮ ਆਉਂਦਾ, ਉਸ ਵੇਲੇ ਕੌੜਾ ਹੀ ਲੱਗਦਾ ਵਾ।
ਉਹਨੂੰ ਜਿੰਨਾ ਮਰਜ਼ੀ ਕੌੜਾ ਲੱਗੇ ਹਾਂ, ਉਹਨੂੰ ਨੀ ਕੋਈ ਪਛਤਾਉਣ ਪਛਤਾਣ ਦੇ ਨਾਲ। ਮੈਂ ਤੇ ਆਨੀ ਆ, ਅੱਜ ਆਵੇ ਤੇ ਇਹਨੂੰ ਪੁੱਛ ਹੀ ਲਈਏ, ਕਿੱਦਾਂ ਇਹ ਆਫਰੀ ਭੇਡ ਵਾਂਗੂ ਫਿਰਦੀ ਛੰਧੂਰੇ ਹਾਥੀ ਵਾਂਗੂ।
ਹੁਣ ਨਹੀਂ ਉਹ ਚੱਜ ਨਾਲ ਕੂਣਾ ਤੇ ਐਵੇਂ ਨਾ ਆਪਣੀ ਬੇਇੱਜ਼ਤੀ ਕਰਾ ਬਵੀਂ।
ਕਾਹਦੀ ਬੇਇੱਜ਼ਤੀ ਹੋਊਗੀ ਮੇਰੀ? ਐਡੀ ਵੀ ਨਹੀਂ ਗੀ ਵੀ ਥਾਨੋਂ ਹੀ ਇਹਦੇ ਕੋਲ ਡਰ ਡਰ ਕੇ ਅਸੀਂ ਰਹਿਣਾ ਵਾ ਤੇ ਜਿੱਧਰ ਨੂੰ ਮਰਜ਼ੀ ਤੁਰੀ ਫਿਰੇ।